ਲਓ ਬਾਈ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਤੇ ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਭਾਈ ਸਾਰਿਆਂ ਦੀ ਕਮਾਈਆਂ ਚ ਆਉਣ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਹੈ ਮੇਰੇ ਵੀਰ ਭੈਣਾਂ ਜਿਹੜੀਆਂ ਵੀ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਚਲੋ ਮਹਾਰਾਜ ਬਾਈ ਤੁਹਾਨੂੰ ਵੀ ਚੜ੍ਹਦੀਆਂ ਕਲਾਂ 'ਚ ਰੱਖੇ। ਤੁਸੀਂ ਬਹੁਤ ਚੰਗੀ ਚੰਗੀ ਜਿਹੜੀ ਵਿਸ਼ੇਸ਼ ਦਿੰਦੇ ਆ ਪਰਿਵਾਰ ਨੂੰ। ਤੇ ਬਾਕੀ ਚਲੋ ਕੰਮ ਚੱਲ ਰਹੇ ਆ। ਗੁੜੀਆ ਰਾਣੀ ਬਾਈ ਸਾਡੀ ਕਾਫੀ ਦਿਨ ਦੀ ਗਈ ਵੀ ਆ ਜਿਹੜੀ ਭੈਣ ਕੋਲ, ਰਜਵੰਤ ਕੋਲ ਆਈ ਨਹੀਂ। ਵੀ ਬੱਚੇ ਤਾਂ ਮੈਨੂੰ ਲੱਗਦੀ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹੋਣੇ, ਬਾਕੀ ਚਾਹੇ ਹੋਰ ਕੋਈ ਨਾ ਕਰੇ ਨਾ ਕਰੇ, ਕੋਈ ਕਹਿ ਦਿੰਦਾ ਕੰਮ ਨਹੀਂ ਕਰਦੀ ਸਰਕਾਰ, ਕੁਛ ਨਹੀਂ। ਤੇ ਬਾਕੀ ਬੱਚਿਆਂ ਖਾਤਰ ਬੈਸਟ ਹੈ ਮੈਨੂੰ ਲੱਗਦੀ, ਕਿਉਂਕਿ ਛੁੱਟੀਆਂ ਵਧਾਤੀਆਂ ਵੀ ਕਹਿੰਦੇ ਹੋਣੇ ਚਲੋ ਵਧੀਆ। ਬਾਕੀ ਚਲੋ ਚੱਲ ਰਿਹਾ ਕੰਮ ਬਾਈ। ਮੌਸਮ ਆ ਜਿਹੜਾ ਪੂਰੀ ਉਹਨੇ ਠੰਡ ਨੇ ਦਸਤਕ ਦਿੱਤੀ ਵੀ ਹੈ। ਤੁਸੀਂ ਮੇਰੇ ਕੱਪੜਿਆਂ 'ਤੇ ਹੀ ਗੈਸ ਲਾ ਲੈਣਾ। ਬਾਕੀ ਆ ਦੇਖੋ ਆਪਾਂ ਦਾ ਬਾਈ ਦਸਤਾਨੇ ਵੀ ਆਪਣੇ ਕੋਲ ਪਏ ਆ। ਵੀ ਘੁੰਮਣ ਹਾਰ ਆ ਮੈਂ ਤੁਹਾਨੂੰ ਪਤਾ ਵੀ ਕੰਮ ਤਾਂ ਚਲੋ ਜਾ ਕੇ ਆਇਆ। ਅਮਨ ਵੀ ਲੱਗਿਆ ਵਾ ਬਾਈ ਵੀ ਗੱਡੀ ਸਾਫ਼ ਕਰਨ, ਕਾਫੀ ਦਿਨ ਦੀ। ਟਰੈਕਟਰ ਗਿਆ ਵਾ ਜਸਵੀਰ ਬਾਈ ਕੋਲ। ਦੇਖਿਆ ਤੁਸੀਂ ਉਹਦੇ ਮਕਾਨ ਦਾ ਕੰਮ ਚੱਲਦਾ। ਚਲੋ ਉੱਧਰ ਵੀ ਕੈਮਰਾ ਮੈਂ ਲੈ ਕੇ ਨਹੀਂ ਜਾਂਦਾ ਵੀ ਉਹ ਜਾ ਹੋ ਜਾਂਦਾ। ਚਲੋ ਬਾਕੀ ਚੱਲਦਾ ਕੰਮ। ਹੁਣ ਤੁਹਾਨੂੰ ਸਾਰੇ ਪਰਿਵਾਰ ਦੇ ਮੈਂਬਰਾਂ ਨਾਲ ਮਿਲਾ ਦੇਣਾ, ਆਪਣੇ ਆਪਣੇ ਕੰਮ ਲੱਗੇ ਹੋਏ ਆ। ਸਭ ਤੋਂ ਪਹਿਲਾਂ ਦੇਖੋ ਬਾਈ ਮੌਸਮ ਕੀ ਕਹਿੰਦਾ ਹੈ। ਬੱਦਲਬਾਈ ਹੋਈ ਵੀ ਹੈ। ਮੀਂਹ ਆ ਜਿਹੜਾ ਪਰਸੋਂ ਦੱਸਿਆ ਵਾ ਤਾਂ ਲਸਕ ਕੇ ਹੀ ਮੁੜ ਗਿਆ ਤਾ। ਬਾਕੀ ਨਾ ਪਵੇ, ਗੰਨਿਆਂ ਦਾ ਕੰਮ ਚੱਲਦਾ ਏ। ਉਹ ਬੰਦਾ ਆਪਣਾ ਬਾਈ ਗੱਡੀ ਲੱਗਿਆ ਵਾ ਸਾਫ਼ ਕਰਨ, ਉਹਦੇ ਨਾਲ ਵੀ ਮਿਲਾ ਦਿੰਦੇ ਆ। ਤੇ ਬਾਕੀ ਬਾਈ ਇੱਕ ਕਮੈਂਟ ਵੀ ਆਇਆ ਤਾ ਵੀ ਜਸ਼ਨ ਦੇ ਬੂਟਿਆਂ ਨੂੰ ਵੀ ਕਹਿੰਦੇ ਭਾਈ ਚਾਹ ਪਾਣੀ ਪੁੱਛ ਲਓ, ਮੀਨਾ ਦੀ ਪਾਲਣਹਾਰ ਗਈ ਵੀ ਹੈ। ਉਹ ਬਾਈ ਦਾ ਮੈਨੂੰ ਕਮੈਂਟ ਪਰ ਬੜਾ ਮਾਣ ਹੋਇਆ, ਗੱਲ ਸੱਚੀ ਕਹੀ ਹੈ ਉਹਨੇ ਵੀ, ਠੀਕ ਨਹੀਂ। ਤੇ ਇੱਧਰ ਵੀ ਬੂਟੇ। ਉਹ ਪਹਿਲਾਂ ਉਰੇ ਨੂੰ ਆਈ ਹੋਈ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ ਬਈ, ਆਹ ਦੇਖੋ ਬਈ, ਦੇਖਣ ਵਾਲੇ ਨਾ ਸਾਡੇ ਦੇ ਵਿੱਚ ਬਹੁਤ ਸੋਧਾਂ ਲਿਆਉਂਦੇ ਆ। ਕਿਸੇ ਨੇ ਕਿਹਾ ਤਾਂ ਵੀ ਪਰਮ ਨੂੰ ਕਮੈਂਟ ਕਰਕੇ ਵੀ ਕਹੇ ਕਰੋ ਸਤਿ ਸ੍ਰੀ ਅਕਾਲ ਜੀ ਕਹੇ ਕਰੇ। ਫਿਰ ਕਹੀਂ ਬਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿ ਧੰਨਵਾਦ, thank you ਕਹਿ ਦੇ।
Thank you.
ਹਾਂ, ਕਿ ਮੈਨੂੰ ਅਕਲ ਸਿਖਾਉਣ ਲਈ, ਹੈ ਨਾ? ਹੈ ਨਾ? ਚੱਲ ਫਿਰ ਨੱਚ ਕੇ ਦਿਖਾ ਦੇ ਮਾੜਾ ਜਿਹਾ। ਹਾਂ, ਐਂ ਆ ਬਾਈ, ਇਹਨੂੰ ਅਕਲ ਆ ਗਈ ਹੁਣ, ਹੈ ਨਾ? ਲੋ ਬਾਈ ਇੱਧਰ ਬੂਟੇ। ਉਹ ਪਰਮ, ਆਹ ਤੈਂ ਕੰਮ ਕਰਿਆ ਨਾ ਆਹ ਦੇ ਬਾਈ, ਆਹ ਦੇਖੋ, ਇਹ ਸਾਈਕਲ ਹੀ ਨਾ ਮਾਰ ਮੂਰ ਕੇ ਬਾਅਦ ਚ ਮੁੱਕਰ ਜਾਂਦਾ। ਦੇਖ ਲਓ ਹੁਣ ਕਿੱਡੀ ਟਾਹਲੀ ਨੇ ਖਰਾਬ ਕਰਤੀ। ਇੱਧਰ ਉਹ ਬਾਈ ਆਪਣਾ ਬੰਦਾ ਲੱਗਿਆ ਵਾ। ਉਹ ਇੱਧਰ ਸਰਦਾਰ ਨਹੀਂ ਹੈ ਪਹਿਲਾਂ। ਚੱਲ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ।
ਬਾਅਦ ਚ ਸਿੰਬੜ ਲਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹ ਦੇਖ ਇੱਧਰ ਕਿੱਡੀ ਵੱਡੀ ਟਾਹਲੀ ਤੇਰੇ ਮੁੰਡੇ ਨੇ ਤੋੜਤੀ।
ਇਹ ਪਰਮ ਸਾਈਕਲੀਆਂ ਮਾਰਦਾ ਜੀ।
ਹੈਂ?
ਪਰਮੇ ਸਾਈਕਲੀ ਮਾਰਦਾ ਜੀ।
ਜਸ਼ਨ ਬਗੈਰ ਬੂਟਿਆਂ ਨੂੰ ਨਹੀਂ ਕੋਈ ਪੁੱਛਦਾ ਕਹਿੰਦੇ।
ਨਾ, ਪਾਣੀ ਤਾਂ ਮੈਂ ਪਾਤਾ ਤਾ ਜੀ ਕੱਲ ਸ਼ਾਮ ਨੂੰ।
ਪਾਤਾ ਤਾਂ ਨਾ।
ਹਾਂਜੀ, ਪਾਣੀ ਪੈਂਦਾ ਘੱਟੇ, ਸਰਦੀ ਆ ਨਾ, ਉਸ ਪੈ ਜਾਂਦੀ ਹੈ, ਪੈਂਦਾ ਘੱਟੇ ਥੋੜਾ ਥੋੜਾ ਹੀ ਪਾਉਂਦਾ।
Thank you. ਖੜ ਜਾ ਫਿਰ ਤੈਨੂੰ। ਹੈਂ? ਚੱਲ ਮੈਂ ਤੈਨੂੰ ਬਾਅਦ ਚ ਮਿਲਦਾ ਮਾੜਾ ਜਿਹਾ, ਉਹ ਬੰਦੇ ਨੂੰ ਮਿਲਿਆ ਹੁਣ ਦੇਖ ਕੇ ਨਾ। ਠੀਕ ਨੀ? ਆ ਲਓ ਬਈ, ਇੱਧਰ ਬੰਦੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਨਾ ਅੱਜ ਗੱਡੀ ਨੂੰ ਹੁਣ ਨਵੀਂ ਬਣਾ ਦੂੰਗਾ।
ਵਿੱਚ ਤੇ ਗੰਦੀ ਹੋਈ ਸੀ ਮੈਂ ਕਿਹਾ।
ਆ ਦੇਖ, ਆਹ ਜਿਹੜੇ ਆ ਜੁੱਤੀਆਂ ਲੈ ਕੇ ਚੜ੍ਹਦੇ ਆ ਤਿੰਨ ਗੱਡੀ।
ਇੱਕ ਉੱਪਰ ਤੇ ਲਿਬੜੀ ਪਈ ਜਿੱਦਾਂ ਨੂੰ ਲੈ ਕੇ
ਇੱਕ ਬਾਈ ਗੱਡੀ ਮੈਂ ਗਿਆ ਤਾਂ ਲੈ ਕੇ ਇੱਕ ਦਿਨ ਰੋਪੜ ਹਸਪੀਟਲ ਨੂੰ, ਤੂੰ ਦੇ ਹੇਠਾਂ ਲੱਗ ਗਈ, ਉੱਪਰ ਹੋ ਗਈਆਂ ਬਿੱਠਾਂ।
ਬਿੱਠਾਂ ਹੋਈ।
ਇੱਧਰ ਆ, ਕਿੱਥੇ ਖੜਾ ਬੱਠਲ?
ਇਹ ਪਤਾ ਨਹੀਂ ਇਹਨੂੰ ਛੇੜਦਾ ਡਰਮ ਜੀ ਨੂੰ। ਸ਼ੋਕਰ ਪਵਾਏ ਦੇ ਇਹਦੇ ਅੱਜ।
ਹਾਂ, ਕਰਾਤਾ ਕੰਮ ਕਿੱਥੇ?
ਉਹ ਵੇ ਪੁਰਾਣੇ।
ਲੋ ਭਾਈ ਮੁੰਡਿਆ, ਬਾਈ ਗੱਡੀ ਸਾਡੀ ਜਲੰਧਰ ਨੂੰ ਜਾਂਦੀ ਲੰਬੇ ਰੂਟ ਨੂੰ ਹੁਣ।
ਉਹ ਸਾਲੀ ਥੱਲੇ ਲੱਗੀ ਜਾਂਦੀ ਸੀ।
ਹਾਂ ਤੇ
ਫਿਰ ਆਹ ਚੀਜ਼ਾਂ ਨਾ ਚੱਕਣਾ, ਇਹ ਟੁੱਟਣੇ ਦਾ ਖਤਰਾ ਇਹਨਾਂ ਕੇ ਵੱਜਦੀ ਸੀ ਉਹ ਹੱਬ, ਤਾਂ ਹੀ ਬਾਹਰ ਨੂੰ ਆਉਂਦਾ।
ਹਾਂ ਬਾਈ ਅਸੀਂ ਬਾਈ ਦੇ ਜਾਂਦੇ ਹੁੰਦੇ ਆ, ਲੱਕੜ ਦਾ ਕੰਮ ਚੱਲਦਾ ਉੱਥੇ ਵੀ, ਫੇਰ ਜਾਣਾ ਇੱਕ ਅੱਧੇ ਦਿਨ ਚ।
ਊਂ ਵੀ ਜੇ 11 ਜਾਣੇ ਲੱਦ ਲਵੇ ਨਾ ਤਾਂ ਥੱਲੇ ਲੱਗ ਜਾਂਦੀ ਸੀ।
ਹਾਂ, ਲਾਤੇ ਰੋਕੜੇ 2000 ਕੇ ਜ਼ਿਆਦਾ?
2000 ਦਾ ਇੱਕ ਸ਼ੋਕਰ ਹੈ।
ਅੱਛਾ ਚੱਲ ਫਿਰ 5000 ਲਾਇਆ, ਠੀਕ ਆ ਚੱਲ।
ਸ਼ੋਕਰ ਸਾਲ ਹੋ ਗਿਆ, ਵਧੀਆ ਬਣ ਗਈ ਹੁਣ ਇਹ।
ਲੋ ਭਾਈ, ਕੋਈ ਵੀ ਚੀਜ਼ ਆ ਮੇਨਟੇਨੈਂਸ ਸਮੇਂ ਦੇ ਨਾਲ ਹੋਣੀ ਜ਼ਰੂਰੀ ਆ, ਉਹ ਚਾਹੇ ਬੰਦੇ ਦਾ ਸਰੀਰ ਆ ਬਾਈ, ਵੀ ਆਪਣੇ ਚੈੱਕਅਪ ਵੀ ਕਰਾਉਂਦੇ ਰਹੋ। ਇੱਕਣਾ ਹੀ ਗੱਡੀਆਂ ਦਾ ਇਹ ਤਾਂ ਚਲੋ ਅਸੀਂ ਬਾਈ ਗੱਡੀ ਦਾ ਅਤੇ ਵਾਹਿਗੁਰੂ ਦਾ ਦੇਣਾ ਨਹੀਂ ਦੇ ਸਕਦੇ, ਜਿਹਨੇ ਸਾਨੂੰ ਗੱਡੀ ਜੋਗਾ ਕਰਤਾ।
ਹੈ ਕੁਛ ਨਹੀਂ ਹੈ, ਛੋਟੀ ਛੋਟੀ ਹੈ।
ਦਿਖਾਈ ਗੱਡੀ। ਆ ਲਓ ਬਾਈ, ਆਹ ਚੀਜ਼ ਲਿਆਂਦੀ ਨੇਤਰ ਬਾਈ ਰਾਂ ਤੇ ਆਪਾਂ ਨੇ ਵੀ ਲਿਆਉਣੀ ਇਹ ਵੈਕਿਊਮ ਜਿਹੜਾ ਕਿਆ ਡਾਊਨ 'ਤੇ ਪਤਾ ਲੱਗਦਾ ਤਾ।
ਬੈਠੀ। ਅਰੇ ਨਿਕਲਦਾ ਨਹੀਂ ਹੈਗਾ ਇਹ।
ਹਾਂ
ਪ੍ਰੈਸ਼ਰ ਡਾਊਨ ਹੈ, ਇਹ ਜਦੇ ਨਿਕਲਣਾ ਚਾਹੀਦਾ।
ਹਾਂ,
ਬਹੁਤ ਲੇਟ ਨੇ। ਇੱਕ ਠੀਕ ਹੈ ਫਿਰ, ਆਹੀ ਡਾਊਨ ਹੈ।
ਜਾਣੀ ਤਾਂ ਦੋਹੇ ਚੇਂਜ ਕਰਾਤੇ ਹੈਂ।
ਦੋਹੇ ਪੈਂਦੇ ਇਹਦੇ।
ਅੱਛਾ ਚੱਲ ਠੀਕ ਹੈ।
ਆਹ ਨਿਕਲਦਾ ਨਾ, ਆਹ ਨਿਕਲਦਾ ਨਹੀਂ ਹੈਗਾ, ਆਹ ਖਰਾਬ ਹੈ।
ਹਾਂ
ਆ ਬਹੁਤ ਲੇਟ ਨਿਕਲਦਾ ਰੇ।
ਚੱਲ ਕੋਈ ਨਹੀਂ, ਚੱਲ ਠੀਕ, ਵਧੀਆ ਹੋ ਗਿਆ।
ਇਹ ਨਹੀਂ ਕੰਮ।
ਕੋਈ ਵੀ ਚੀਜ਼ ਆ ਜਿਹੜੀ ਉਹ ਸਹੀ ਓ ਚੱਲਦੀ ਚੰਗੀ ਲੱਗਦੀ ਹੈ।
ਉਹ ਪੈਣੇ ਇਹ ਕੱਦੇ ਤੇ ਇਹਦਾ ਨੰਬਰ ਆ ਗਿਆ ਹੁਣ।
ਆੜੀ ਇੱਧਰ ਵਿੱਚ ਨੂੰ ਦੱਸ ਦੇ ਕਿ ਚਾਚੇ ਹੁਣ ਆਪਾਂ ਨੇ ਜਾਣਾ ਸਾਰਿਆਂ ਨੇ ਕਿਤੇ ਨੂੰ, ਦੱਸ ਦੇ।
ਹੁਣ
ਠੀਕ ਨੀ। ਲਓ ਬਾਈ, ਆ ਵੈਕਿਊਮ ਜ਼ਿਆਦਾ ਵੀ ਕੰਡਾ ਕੱਢੇ ਦੇਣਾ ਮੰਗ ਮੰਗਈਏ ਤੇ।
ਇਹ ਵੀ ਦੇਖ ਲੈਂਦੇ ਆ।
ਹਾਂ ਚਲੋ ਹੈ ਤਾਂ ਜਵਾਬ ਨਹੀਂ ਜਾਣੀ।
2-3 ਹਜ਼ਾਰ ਦਾ ਹੋਣਾ ਇਹ ਵੀ।
ਚੱਲ ਜਿੰਨੇ ਦਾ ਹੈ, 2-3 ਦਾ। ਆਹ ਦੇਖੋ ਬਾਈ, ਬੰਦੇ ਨੇ ਅੱਜ ਗੱਡੀ ਦੀ ਨਾ ਜਦ ਇਹ ਲੱਗਦਾ ਏ ਫਿਰ ਇਹ ਗੱਲ ਬਣਾਏ ਦਿੰਦਾ। ਹਾਂ ਜੀ, ਕਿਆ ਕਰਦਾ ਤੂੰ? ਇਹਨੇ ਬਾਈ ਉਹ ਆ ਦੱਸ ਇੱਧਰ ਬੂਟਾ ਇਹ ਕਾਹਦੇ ਤੋੜਿਆ? ਇਹ ਟਾਹਲੀ ਨੂੰ ਹੋਣ ਨੂੰ ਪੁੱਤ 6 ਮਹੀਨੇ ਲੱਗੇ ਆ। ਹੈਂ, 6 ਮਹੀਨੇ ਟਾਹਲੀ ਨੂੰ ਹੋਣ ਨੂੰ ਲੱਗੇ ਆ, ਤੂੰ ਤੋੜਨ ਲੱਗਿਆ। ਲੋ ਬਾਈ, ਹਵਾ ਵੀ ਚੱਲ ਪਈ ਦੇਖੋ। ਬਾਕੀ ਬਾਈ ਉਹ ਆਪਣਾ ਕੰਮ ਲੱਗਿਆ ਵਾ, ਠੀਕ ਨੀ ਸਾਰੀ। ਆ ਲੋ, ਇਹਨੂੰ ਰੱਖਦੇ ਹੁਣ ਆਪਾਂ ਉਹ ਡਸਟਬਿਨ ਦੇ ਕੋਲ, ਡਸਟਬਿਨ ਦੇ ਕੋਲ ਗੇਰ ਦੇਣਾ ਬਾਈ। ਆ ਲੋ, ਇੱਥੇ ਤੇ ਬਾਈ ਤਾਰ ਪਾ ਕੇ। ਤੁਹਾਡੀ ਆਪਣਾ ਟਰੈਕਟਰ ਕਿੱਥੇ ਆ? ਉਹ ਆੜੀ ਤੇਰਾ ਤਾਂ ਟਿਊਸ਼ਨ ਦਾ ਟਾਈਮ ਹੋ ਗਿਆ ਹੈ। ਹੋ ਕਿਆ ਕਹਿੰਦਾ ਇਹ? ਮੈਂ ਵੀ ਕਹੀ ਜਾਵਾਂ ਇਹ ਇੱਧਰ ਨੂੰ ਕਾਹਤੇ ਘੁੰਮਦਾ
ਜਾਣ ਨੂੰ ਤਿਆਰ ਆ ਜੀ ਮੈਂ।
ਹੈਂ?
ਤਿਆਰੀ ਆ ਜਾਣ ਦੀ ਬਸ।
ਚੱਲ ਵੀ ਚੱਲ, ਮੈਂ ਵੀ ਦੇਖਾਂ ਵੀ ਉੱਧਰ ਨੂੰ ਕਾਹਤੇ ਪੈਲਾਂ ਜੀਆਂ ਪਾਉਂਦਾ ਫਿਰਦਾ। ਚੱਲ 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 ਚੱਲ, ਚੱਕ।
ਚਲੋ ਪੁੱਤ, ਬੂਟ ਪਾ ਲਾ। ਬਸ 10 ਮਿੰਟ ਰਹਿ ਗਏ ਜੀ।
ਹੈਂ,
10 ਮਿੰਟ ਰਹਿ ਗਏ ਜੀ, 1 ਵਜੇ ਲੱਗਣਾ ਜੀ।
ਚੱਲ ਵੀ ਚੱਲ ਚੱਲ ਫਿਰ ਪਾ ਬੰਗੂ, ਚੱਕ ਬੂਟ ਚੱਕ।
ਪਰ ਫੈਸ਼ਨ ਹੈ ਜੀ।
ਮੈਂ ਵੀ ਕਹਾਂ ਵੀ ਸਿੰਬਰ ਦੀ ਸਰਦਾਰਨੀ ਗਾਇਬ ਹੋ ਗਈ ਸਾਡੀ।
ਮੈਨੂੰ ਯਾਦ ਆ ਗਿਆ ਜੀ ਫਿਰ।
ਹੈਂ,
ਯਾਦ ਆ ਗਿਆ ਮੈਨੂੰ ਟਾਈਮ ਦਾ। ਨਹੀਂ, ਅੱਗੇ 3 ਜਾਂ 4 ਵਜੇ ਲੱਗਦਾ ਹੈ, ਅੱਜ 1 ਵਜੇ ਲੱਗਣਾ ਹੈ।
ਹੂੰ ਪਾ ਲਾ ਵੀ ਦੂਆ ਬੂਟ ਵੀ ਪਾ ਲਾ ਓਏ, ਚੱਕ। ਉਹ ਤੇ ਉੱਧਰ ਚਾਚੇ ਨੇ ਪਤਾ ਨਹੀਂ ਗੱਡੀ ਚਾੜੀ ਕਿਆ ਕਿਆ ਕਰ ਦੇਣਾ ਅੱਜ, ਕਹਿ ਦੇ ਕਿਤੇ ਕਿਤੇ ਭੰਨੇ ਨਾ ਦੇਈਂ।
ਆ ਸਵੇਰ ਦਾ ਹੀ ਗੱਡੀ ਭਰੇ ਅੱਜ ਰੋਟੀ ਵੀ ਨਹੀਂ ਖਾਧੀ ਉਹਨੇ।
ਹਾਂ, ਗੱਡੀ 'ਚ ਨਾ ਸੌਂ ਜਾਵੇ ਕਿਤੇ।
ਸਾਫ਼ ਕਰਕੇ ਪਾਉਂਗਾ।
ਹੈਂ, ਆਹ ਦੇ ਬਾਈ ਖੁਸ਼ ਹੋਇਆ ਪਿਆ ਮੁੰਡਾ। ਆਹ ਦੇ, ਆਹ ਦੇ, ਹਾਂ ਅੱਧੇ ਦਾ ਜ਼ਹਿਰ ਹੋਏ ਸਾਡੇ ਕੱਪੜੇ ਗੱਡੀ ਪਰ ਲਾਏ।
ਇਹ ਵੀ ਜ਼ਰੂਰੀ ਹੈ ਜੀ, ਕਿਤੇ ਤੇ ਕਿਤੇ ਘੁਮਾ ਲਿਆਉਂਦੀ ਆ।
ਹੈਂ, ਹਾਂ ਇਹ ਹੈ, ਕਿਤੇ ਤੇ ਕਿਤੇ ਘੁਮਾ ਲਿਆਉਂਦੀ ਹੈ ਨਾ।
ਹਾਂਜੀ, ਫਿਰ ਕੇਅਰ ਕਰਨੀ ਤਾਂ ਚਾਹੀਦੀ ਇਹਦੀ।
ਹਾਂ ਮੰਨ ਗਏ
ਰੋਜ਼ ਪਤਾ ਜੇ ਹੈਗਾ ਟਾਈਮ, ਬਹਿ ਜਾ ਜੀ।
ਨਾ ਤਾਂ ਉਹ ਗੱਡੀ ਦੀ ਹਰੇਕ ਨੂੰ ਆਪਣੀ ਆਪਣੀ ਹੈ। ਤੂੰ ਵੀ ਦੇਖ ਲੈ ਜੱਦੀ ਲੱਗੀ ਹੋਈ ਸਿੰਬਰ ਨਾ ਤਾਂ ਥੱਕਦੀ ਨਹੀਂ ਹੈਗੀ।
ਹਾਂਜੀ, ਵਾਰ ਰੋਜ਼ ਹੀ ਟਾਈਮ ਹੋ ਜਾਂਦਾ। ਨਹੀਂ ਥੱਕਣਾ ਤਾਂ ਕਿਆ ਵਾ, ਘਰ ਦਾ ਕੰਮ ਆ ਜੀ।
ਹੂੰ
ਕੰਮ ਤਾਂ ਕਹਿ ਦਿੰਦੇ ਰੱਬ ਦੀ ਪੂਜਾ ਹੁੰਦੀ ਆ ਜੀ, ਜਿੰਨਾ ਕਰ ਲਓ ਉਨਾ ਫਿਰ ਫਲ ਮਿਲਦਾ ਹੈ।
ਅੱਛਾ।
ਹਾਂਜੀ।
ਲੋ ਭਾਈ ਇਹਨੇ ਵੀ
ਹੁਣ ਤਾਂ ਟਾਈਮ ਨਹੀਂ ਜੀ ਲੰਘਦਾ ਹੈਗਾ।
ਹੂੰ
ਤੁਸੀਂ ਚਲੇ ਜਾਂਦੇ ਆ ਬਾਹਰ, ਹੁਣ ਕੋਈ ਨਾ ਕੋਈ ਕਾਸੇ ਵਿੱਚ ਉਲਝਾ ਕੇ ਹੀ ਰੱਖਣਾ ਆਪਣੇ ਆਪ ਨੂੰ।
ਨਾ ਤਾਂ ਬੂਟਿਆਂ 'ਚ ਪਾਣੀ ਪਾ ਦਿੱਤਾ ਫਿਰ। ਹੈਂ,
ਹਾਂਜੀ, ਪਿਆ ਨਹੀਂ ਥੋੜ੍ਹਾ ਥੋੜ੍ਹਾ ਹੀ ਹੈ, ਤੁਹਾਨੂੰ ਪਤਾ ਉਸ ਪੈ ਜਾਂਦੀ ਨਾ ਰਾਤ ਨੂੰ ਵੀ, ਤਾਂ ਕਰਕੇ ਬਹੁਤੀ ਲੋੜ ਨਹੀਂ ਪੈਂਦੀ ਹੁਣ। ਗਰਮੀ 'ਚ ਜ਼ਿਆਦਾ ਹੁੰਦਾ ਜੀ ਪਾਣੀ ਦਾ।
ਉਹ ਕੜਾਹੀਆਂ ਆ ਗਈਆਂ ਮਲੇਰਕੋਟਲੇ ਦੀਆਂ ਮਸ਼ਹੂਰ ਬਾਹਰ ਆਪਣੇ ਕੋਲ।
ਹਾਂਜੀ ਹਾਂਜੀ, ਇੱਥੇ ਤਾਂ ਮਾਰਕੀਟ ਬਣੀ ਪਈ ਹੈ ਜੀ, ਸਭ ਘਰ ਦਾ ਕੁਛ ਆਉਂਦਾ ਵਿਕਣਾ, ਜੋ ਕੁਛ ਮਰਜ਼ੀ ਲੈ ਲਓ ਘਰ ਤੇ ਬਾਹਰ ਨਿਕਲ ਕੇ।
ਹੂੰ ਪਿੰਡ ਦੀ ਮੌਜ ਆ।
ਜੁੱਤੀ, ਹਾਂਜੀ, ਕੋਈ ਜੁੱਤੀ ਵਾਲਾ, ਕੋਈ ਕੱਪੜੇ ਵਾਲਾ।
ਲਓ ਭਾਈ ਮੁੰਡੇ ਨੇ ਗਿੱਲਾ ਕੱਪੜਾ ਗੱਡੀ 'ਚ ਮਾਰਤਾ, ਉਹ ਦੇਖੋ।
ਐਨ ਹੁਣ
ਅਸਾਂ ਪਰਮਾ ਘਰ ਰਾਤ ਦਾ ਹੀ ਕਹਿ ਰਹੇ ਆ ਜੀ, ਕੱਲ ਵੀਡੀਓ ਕਾਲ ਆਈ ਤੀ ਜਸ਼ਨ ਦੀ, ਜਦ ਕਹਿਣ ਲੱਗ ਗਿਆ, ਕਹਿੰਦਾ ਦੀਦੀ ਆ ਜਾਓ, ਕਹਿੰਦੀ ਮੈਂ ਨਹੀਂ ਆਉਣਾ, ਕਹਿੰਦੀ ਲੜਦਾ ਤੂੰ ਤਾਂ।
ਅੱਤੇ ਲੜਦਾ।
ਕਹਿੰਦਾ ਦੀਦੀ ਸੌਰੀ, ਅੱਗੇ ਤੇ ਨਹੀਂ ਲੜਦਾ।
ਹਾਂ,
ਹਾਂਜੀ, ਉਹ ਸਵੇਰ ਦਾ ਦੇ ਲੋ ਐਂ ਫਿਰੀ ਜਾਂਦਾ, ਕਹਿੰਦਾ
ਉਹ ਦੀਦੀ ਆ ਜਾਵੇ। ਹੈਂ, ਇੱਧਰ ਨੂੰ ਦਿਖਾ ਮੂੰਹ, ਇੱਧਰ ਨੂੰ ਮੂੰਹ ਕਰਕੇ ਦਿਖਾ, ਦੀਦੀ ਆ ਜਾਵੇ।
ਐਂ ਲੈ ਕੇ ਆਉਂਗੇ ਪਾਪਾ, ਉਹਦੇ ਕਰਕੇ ਥੋੜਾ ਜਿਹਾ ਉਹ ਖੇਡਦਾ ਨਹੀਂ ਹੈਗਾ ਅੱਜ ਇਹ।
ਹਾਂ
ਤੁਹਾਨੂੰ ਪਤਾ ਹੀ ਭੈਣ ਭਾਈ ਦਾ ਪਿਆਰ ਵੀ ਕਦੇ ਕਿਸੇ ਟਾਈਮ ਲੜ ਵੀ ਪੈਂਦੇ, ਫਿਰ ਕਿਸੇ ਟਾਈਮ ਸਰਦਾ ਵੀ ਨਹੀਂ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਚੱਲਦਾ ਹੀ ਹੈ ਇੰਨੇ ਲੜਾਈਆਂ ਨਾਲੇ ਆ।
ਹਾਂ ਹਾਂਜੀ, ਕਿਉਂਕਿ ਬੱਚੇ ਸਾਰੇ ਹੀ ਛੁੱਟੀਆਂ ਕਰਕੇ ਲਾਕ ਵਾਸਤੇ ਗਏ ਹੋਏ ਹੈ, ਉਹ ਨਹੀਂ ਕੋਈ ਖੇਡਣ ਵਾਸਤੇ।
ਅਸੀਂ ਵੀ ਚਾਰੇ ਭੈਣ ਭਾਈ ਬਹੁਤ ਲੜਦੇ ਤੇ।
ਹਾਂਜੀ।
ਇਹ ਅਮਨਾ ਹੁੰਦਾ ਤਾਂ ਜ਼ਿਆਦਾ ਛੋਟਾ, ਮੰਮੀ ਨੂੰ ਜਾਣੀ ਮੰਮੀ ਨੂੰ ਛੋਟਿਆਂ ਨੂੰ ਜ਼ਿਆਦਾ ਲੜ ਕਰਦੀ ਤੀ, ਕਹਿਣ ਲੱਗ ਕਰਦੀ ਤੀ ਉਹ ਇਹਨੂੰ ਕਾਹਤੇ ਕੁੱਟਦੇ ਹੈਂ।
ਹਾਂਜੀ, ਇੱਦਾਂ ਹੀ ਕਹਿ ਦਿੰਦੇ ਵੀ ਛੋਟੇ ਲਾਡਲੇ ਹੁੰਦੇ ਆ, ਕਹਿ ਤਾਂ ਦਿੰਦੇ ਘਰ 'ਚ ਵੀ ਛੋਟੇ ਲਾਡਲੇ ਹੁੰਦੇ ਆ।
ਚੱਲ ਫਿਰ ਚੱਕ ਲੈ ਸਾਈਕਲ ਹੀ, ਕੱਢ ਲੈ ਆਪਣੀ ਗੱਡੀ, ਠੀਕ ਨੀ? ਲਓ ਭਾਈ
ਉਹ ਸ਼ਟਰ ਚੱਕ ਹੋਣਾ ਜਿੱਥੇ ਅੰਦਰ ਲਾਈ ਹੋਈ ਤੀ।
ਚਕਾ ਲਾ ਚਾਚਾ ਦਾ, ਚਕਾ ਲਾ। ਚਲੋ ਬਾਈ, ਬਾਕੀ ਮੌਸਮ ਹਰਜੀਤ ਮੀਂਹ ਦੀ ਤਿਆਰੀ ਹੈ।
ਹਾਂਜੀ, ਕੱਲ੍ਹ ਤਾਂ ਬਹੁਤ ਸੋਹਣੀ ਧੁੱਪ ਸੀ, ਅੱਜ ਸਵੇਰ ਦਾ ਬੱਦਲ ਹੋਇਆ ਪਿਆ।
ਸਵੇਰ ਦਾ ਗੱਡੀ ਭਰਿਆ। ਉਹ ਦੇਖੋ ਬਾਈ, ਬੰਦੇ ਨੇ ਇਕੱਲੇ ਨਹੀਂ ਸ਼ਟਰ ਚੱਕਦਾ।
ਹਾਂਜੀ ਹਾਂ, ਅੱਜ ਗੱਡੀ ਪਰ ਹੀ
ਉਹ ਦੇਖੋ ਹੈਂ।
ਚਾਹ ਪੀਤੀ ਵੀ ਮੈਂ ਦੋ ਦਿਨ ਵਾਰ ਕਹਿ ਲਿਆ ਵੀ ਰੋਟੀ ਖਾ ਲੈ, ਕਹਿੰਦਾ ਕੰਮ ਕਰਕੇ ਖਾਣਾ ਥੋੜਾ ਜਿਹਾ ਰਹਿ ਗਿਆ ਥੋੜਾ ਜਿਹਾ।
ਠੀਕ ਆ, ਚੱਲ ਵਧੀਆ, ਹੁਣ ਧੋ ਵੀ ਦੇਣੀ ਉਹਨੇ।
ਹਾਂਜੀ, ਹੁਣ ਤਾਂ ਟੈਂਕੀ ਭਰਤੀ ਗਈ ਪਾਣੀ ਦੀ, ਕਈ ਵਾਰ ਐਂ ਬਿਜਲੀ ਚਲੇ ਜਾਂਦੀ ਹੈ, ਔਖਾ ਹੋ ਜਾਂਦਾ।
ਆਹ ਲਓ ਬਾਈ। ਕਿਆ ਹੋ ਗਿਆ? ਉਹ ਹੋ ਗਿਆ ਲੱਗਦਾ। ਅੱਛਾ, ਪਤੰਗ ਦੀ ਡੋਰ ਫਸੀ ਵੀ ਥੀ। ਅੱਛਾ, ਆਹ ਦੇਖੋ, ਆਏ ਆ ਬਾਈ ਬੰਦਾ। ਮੈਨੂੰ ਲੱਗਦੀ ਤਾਰ ਤੋੜ ਲਈ ਕੋਈ ਆੜੀ ਤੈਂ। ਹਾਂ, ਤੋੜ ਲਈ ਤਾਰ, ਡੰਡਾ ਫਸਾਇਆ ਤਾਂ ਵਿੱਚ ਨਾ, ਮਤਲਬ ਹੀ ਨਹੀਂ ਹੋ ਸਕਦਾ। ਦਿਖਾਈ ਤਾਂ ਖੜੀ ਰੋਕੀ, ਇਹ ਤੋੜ ਦੀ ਤਾਰ ਫਸੀ ਵੀ ਹੈ, ਇੱਕ ਤਾਰ ਤੋੜ ਲਈ।
ਲੱਗਦਾ ਹੀ ਅੱਜ ਤਾਂ ਹੀ ਨਿਕਲਿਆ ਸਵੇਰ ਦਾ ਅੰਦਰ ਤੇ, ਨਹੀਂ ਤਾਂ ਕਹਿ ਦਿੰਦਾ ਮੈਂ ਗੇੜਾ ਲਾ ਕੇ ਆਇਆ।
ਡੰਡਾ ਨਹੀਂ ਫਸਾਉਣਾ ਇਹਨੇ। ਜਾਂ ਚਾਚੇ ਦੇ ਕਰਾ ਲਾ ਸਿੱਧੀ ਮੜੀ ਜੀ। ਆ ਕਰੀ ਆੜੀ ਮੜੀ ਜੀ, ਆ ਰਹੀ ਦੀ ਗੱਡੀ ਲੋਟ। ਬਾਈ ਇਹਨੂੰ ਵੀ ਆਡੀਓ ਕਹਿੰਦੇ, ਉਹਨੂੰ ਵੀ ਆਡੀਓ ਕਹਿ ਹੋਈ ਜਾਂਦਾ ਹੈ। ਹੈਂ
ਹਾਂਜੀ, ਪਿਆਰ ਵਾਲੇ ਨੇਮ ਆ ਜੀ ਦੋਹਾਂ ਦੇ, ਲੜ ਪਿਆਰ ਵਾਲੇ ਨਾਮ ਆ ਦੋਹਾਂ।
ਬੱਚੇ ਨਾ ਬਾੜ ਲਈ ਕਿਤੇ ਗੱਡੀ ਦੇ। ਉਹ ਦੇਖੋ ਬਾਈ,
ਇੱਕ ਨਹੀਂ ਮਾਰਦਾ ਜੀ ਬੂਟਿਆਂ 'ਚ, ਤਾਂ ਹੀ ਫਿਰ ਟਾਹਣੀਆਂ ਟੁੱਟ ਜਾਂਦੀਆਂ ਨੇ।
ਉਹ ਦੇ ਕੋਲੇ ਲਈ ਖੜਾ ਚਾਚੇ ਦੇ। ਹਾਂ ਚਲੋ, ਚੱਲ ਰਿਹਾ ਕੰਮ। ਲੈ ਵੀ ਸਰਦਾਰਨੀ, ਰੋਪੜ ਤੇ ਆਉਂਦੇ ਆਉਂਦੇ ਹੱਥ ਨਹੀਂ ਠਰਨ ਦਿੱਤੇ ਇਹਨਾਂ ਨੇ।
ਹਾਂਜੀ, ਹਵਾ ਲੱਗਦੀ ਹੈ ਮੋਟਰਸਾਈਕਲ ਪਰ ਤਾਂ।
ਮੌਜ। ਹਾਂ
ਘਰ ਬੈਠਿਆਂ ਨੂੰ ਪਤਾ ਨਹੀਂ ਲੱਗਦਾ ਠੰਡ ਦਾ, ਜਦੋਂ ਸੜਕ ਤੇ ਨਿਕਲਦੇ ਉਸ ਟਾਈਮ ਪਤਾ ਲੱਗਦਾ ਵੀ ਕਿੰਨੀ ਠੰਡ ਹੋਈ ਵੀ ਆ।
ਹਾਂ
ਸਾਨੂੰ ਲੱਗੀ ਜਾਂਦਾ ਵੀ ਇਸ ਵਾਰ ਠੰਡੇ ਨਹੀਂ ਹੋ ਰਹੀ ਹੈਗੀ, ਠੰਡੇ ਨਹੀਂ ਪਈ।
ਟਰੈਕਟਰ ਖੜਾ ਉਧਰ ਜਸਵੀਰ ਬਾਈ ਕੋਲ, ਉਹਨੂੰ ਕਹਿ ਤਾ ਮੈਂ ਕਿਹਨੂੰ ਮੈਂ ਕੰਮ ਕਰਕੇ 2-3 ਦਿਨ ਚ ਫੇਰ ਖੜਾ ਕੇ ਜਾਈਂ।
ਹਾਂਜੀ ਮੈਂ ਨਹੀਂ, ਚੰਗੀ ਗੱਲ ਹੈ ਜੀ, ਵਰਤਣੇ ਨੂੰ ਪੈਂਦੀਆਂ ਚੀਜ਼ਾਂ, ਖੜੇ ਦਾ ਵੀ ਫਿਰਦਾ।
ਨਹੀਂ ਉਹ ਨਹੀਂ ਵਰਤਣ ਨੂੰ ਨਹੀਂ, ਮੈਂ ਫਿਰ ਗਲੀਆਂ 'ਚ ਇੱਧਰ ਨੂੰ ਲਿਆਉਣ ਲਿਆਉਣ ਤੇ ਮੈਂ ਚੱਲ ਬੇਲ ਹੋਊਗਾ ਫਿਰ ਖੜਾ ਜੇ ਵੀ ਉੱਧਰ ਬਾਈ ਰਾਂ ਦੀ ਖੜਾ ਦੇ ਕਰੋ।
ਹਾਂਜੀ ਠੀਕ ਹੈ ਜੀ।
ਠੀਕ ਹੈ ਨੀ। ਲੋ ਭਾਈ ਰਲ ਮਿਲ ਕੰਮ ਚੱਲੀ ਜਾਂਦੇ ਆ ਬਾਈ ਸਾਰਿਆਂ ਦੀ, ਠੀਕ ਨੀ। ਇੱਕ ਨਾ
ਆਪਾਂ ਨੇ ਵੀ ਜਾਣਾ ਜੀ ਭੈਣ ਕੋਲ, ਲੋਹੜੀ ਦਾ ਸੰਧਾਰੇ ਆ ਗਏ ਜੀ।
ਹੈਂ।
ਲੋਹੜੀ ਦਾ ਸੰਧਾਰਾ ਦੇ ਆਉਣਾ ਉਹਨਾਂ ਨੇ, ਜਸ਼ਨ ਦੇ ਆਉਣੇ ਜੀ ਆਪਾਂ ਨੇ।
ਅੱਛਾ,
ਹਾਂਜੀ, 4-5 ਦਿਨ ਰਹਿ ਗਏ।
ਕਿ ਤੈਨੂੰ ਚਾਰਜਿੰਗ ਵਾਲੀ ਸਕੂਟਰੀ ਲੈ ਕੇ ਦੇ ਦੇਵਾਂ, ਤੂੰ ਦਇਆ ਹੀ ਕਰੂੰਗੀ ਪਹਿਲਾਂ। ਹੈਂ?
ਮੈਂ ਤਾਂ ਅਮਨ ਨੂੰ ਹੱਸਦੀ ਸੀ, ਅਮਨ ਕਹਿੰਦਾ ਰਹਿਣ ਦੇ, ਜੇ ਗਿਰ ਗਈ ਉੱਠ ਨਹੀਂ ਹੋਣਾ।
ਹਾਂ ਵੀ ਸਕੂਟਰ
ਮੈਂ ਸਕੂਟਰੀ ਲਿਆ ਤੇ ਆ ਵੀਡੀਓ ਦੇਖ ਰਹੇ ਤੇ ਉਹ LCD ਲਾ ਕੇ ਜੀ ਆਸੀ ਜੀ ਵਾਲੀ ਸਕੂਟਰੀ ਵਾਲੀ।
ਕਾਹਦੀ? ਅੱਛਾ,
ਉਹ ਹੱਸਣ ਲੱਗ ਗਏ, ਕਹਿੰਦਾ ਮੈਂ ਹੱਸਣ ਲੱਗ ਗਈ ਜੀ, ਮੈਂ ਮੈਨੂੰ ਵੀ ਦਵਾ ਦਿਓ। ਕਹਿੰਦਾ ਰਹਿਣ ਦੇ, ਇੱਕ ਨਹੀਂ ਲੱਤਾਂ ਮੈਂ ਹੱਥ ਪੈਰ ਚੱਲਦੇ।
ਆਹੋ ਸੱਤ ਨੀ ਵੀਰੇ ਰੋਟੀਆਂ ਪੱਕਣੀਆਂ, ਤੂੰ ਆਪਣਾ ਘਰੇ ਰਹਿ, ਅਸੀਂ ਉਹ ਦੇ ਆਉਂਗੇ ਸੁਧਾਰੇ। ਹਾਂ
ਤਾਂ ਹੀ ਤਾਂ ਤੁਹਾਨੂੰ ਕਹਿੰਦੀ ਵੀ ਤੁਸੀਂ ਲੈ ਜਾਓ, ਥੋੜਾ ਟਾਈਮ ਜਿਹਾ ਕੱਢ ਲਓ। ਵੀ ਸਕੂਲ ਤਾਂ ਵੀ ਜਿੱਥੇ ਤੱਕ ਲੱਗਦਾ ਵੀ ਜਸ਼ਨ ਆ ਤਾਂ ਖੁੱਲ ਜਾਣੇ ਆ, ਬਾਕੀ ਪਤਾ ਨਹੀਂ ਜਿੱਥੇ ਜ਼ਿਆਦਾ ਠੰਡ ਉੱਥੇ ਵੱਧ ਵੀ ਸਕਦੀ ਹੈ ਛੁੱਟੀਆਂ।
ਚੱਲਦੇ ਆ ਤਾਂ ਕੋਈ ਨਹੀਂ, ਫਿਰ ਚੱਲਦੇ ਆ, ਸੁਧਾਰਾ ਵੀ ਦੇਵਾਂਗੇ, ਨਾਲੇ ਸਾਰੇ ਭੂਆ ਕੋਲ ਵੀ ਜਾ ਹੋਣਾ ਬਸ ਹੁਣ ਇਹ ਕੰਮਾਂ ਪਰ ਆ।
ਹਾਂਜੀ ਭੂਆ। ਹਾਂਜੀ, ਬਸ ਮੈਂ ਉਹੀ ਤੁਹਾਨੂੰ ਕਹਿਣੀ ਬਾਜ਼ਾਰ ਜਾ ਕਰਾਉਣੀ, ਆਪਣੇ ਕੰਮ ਜੇ ਨਿਬੇੜ ਲਓ, 5-7 ਦਿਨ ਰਹਿ ਗਏ ਲੋਹੜੀ ਨੂੰ ਵੀ।
ਚੱਲ ਫਿਰ ਠੀਕ ਆ, ਧੰਨਵਾਦ ਤੇਰਾ ਯਾਦ ਕਰਾਤਾ ਤੈਂ।
ਹਾਂਜੀ।
ਨਹੀਂ ਉਹ ਬੱਕਰੇ ਨੂੰ ਭੇਜ ਦੇ ਗੱਡੀ ਸਵਾਰ ਦਾ ਜਿਹੜਾ। ਹੂੰ
ਉਹਦਾ ਕੱਲ੍ਹ ਪਰਸੋਂ ਦਾ ਜਸ਼ਨ ਜਸ਼ਨ ਕਰੀ ਜਾਂਦਾ, ਕਹਿੰਦਾ ਮਨ ਨਹੀਂ ਲੱਗਦਾ, ਲੈ ਕੇ ਆਉਣੀ ਆ।
ਇਹਨੂੰ ਲਿਆਉਣ ਦੇ, ਇਹਨੂੰ ਭੇਜ ਦੇ। ਉਹ ਤੂੰ ਹੀ ਲਿਆਈ ਜਾ ਕੇ ਜਸ਼ਨ ਨੂੰ, ਓ ਤੂੰ ਹੀ ਲਿਆਈ ਜਸ਼ਨ ਨੂੰ ਜਾ ਕੇ।
ਕਹਿੰਦੀ
ਹਾਂ ਨਾਲੇ ਝੋਲਾ ਲੈ ਜਾ ਸਮਾਨ ਦਾ ਸਿੱਧੇ ਦਾ, ਜਿਹੜਾ ਜਿਹੜਾ ਦੇਣਾ ਹੈ। ਠੀਕ ਹੈ ਸਰਦਾਰਨੀ, ਲਿਖ ਕੇ ਦੇ ਦੇ ਵੀ ਆਹ ਸਮਾਨ ਲੈ ਕੇ ਜਾਈ ਇਹਨੂੰ ਕਹਿ।
ਹਾਂਜੀ ਠੀਕ ਹੈ ਜੀ।
ਹਾਂ ਉਹ ਇੱਧਰ ਹੈਂ।
ਲਿਸਟ ਬਣਾ ਕੇ, ਲਿਸਟ ਬਣਾ ਕੇ ਸੌਦਿਆਂ ਮੰਗਣਾ।
ਹਾਂ ਨਹੀਂ ਘੱਟ ਵੱਧ ਨਾ ਲੈ ਜਾਵੇ, ਸਮਾਨ ਪੂਰਾ ਭੇਜਣਾ। ਠੀਕ ਨੀ। ਚਲੋ ਬਾਈ, ਉਹ ਦੇਖੋ ਬਾਈ, ਬਸੰਤ ਪੰਚਮੀ ਨੂੰ ਮੁੱਖ ਰੱਖਦੇ ਹੋਏ ਪਤੰਗਾਂ ਦਾ ਜ਼ੋਰ ਚੱਲ ਰਿਹਾ ਹੈਂ।
ਸਾਨੂੰ ਬੱਚੇ ਕਿੱਥੇ ਟਿਕਦੇ ਆ, ਬੱਚੇ ਕਿੱਥੇ ਟਿਕਦੇ ਆ, ਛੁੱਟੀਆਂ ਕਰੀ ਤਾਂ ਜਾਂਦੀ ਸਰਕਾਰ, ਜਿਹੜੀਆਂ ਸਕੂਲ 'ਚ ਬੈਠੇ ਰਹਿੰਦੇ ਟਿਕ ਕੇ ਉਹਨਾਂ ਨੇ ਪੜ੍ਹਾਈ ਕਰਦੇ ਆ, ਘਰ ਤਾਂ ਤੁਹਾਨੂੰ ਪਤਾ ਫਿਰ ਇਹ ਜਿਹੇ ਕੰਮਾਂ ਪਰ ਹੋ ਜਾਂਦੇ ਆ।
ਚਲੋ ਕੋਈ ਨਹੀਂ, ਹੁਣ ਮੌਸਮ ਹੈ ਬਸੰਤ ਦਾ ਆ ਗਿਆ, ਚੱਲਦਾ ਪੇਚਾ ਪਿਆ ਵਾ ਬਾਈ। ਉਹ ਦੇਖੋ, ਇਹ ਆ ਦੋਹੇ ਪਤੰਗਾਂ ਦਾ ਪੇਚਾ ਪਿਆ ਵਾ।
ਪਰ ਪੈਨਸ਼ਨ ਫੇਰ ਨਹੀਂ ਦਿੱਤਾ ਅੱਜ।
ਹੋ ਰਿਹਾ ਇਹਦਾ ਮੈਨੂੰ ਐਂ ਦੱਸ ਬਈ, ਇੱਧਰ ਨੂੰ ਦੱਸ, ਟਾਟਾ ਬਿਰਲਾ ਨਾਲ ਪਿੱਠ ਲੱਗਦੀ ਹੈ ਕਹਾਂ ਜਿਹੜਾ ਤੁਸੀਂ ਰੋਜ਼ ਦੇਖ।
ਹਾਂਜੀ। ਉਹ ਅੱਗੇ ਲਗਾ ਲੈਂਦਾ ਤਾ ਜੀ 2 ਦਿਨ ਅੱਗੇ, ਹੁਣ ਤਾਂ ਇੱਕ ਦਿਨ ਵੀ ਨਹੀਂ ਕੱਢਦਾ ਹੈਗਾ। ਦੇਖ ਲਓ ਹੁਣ ਕੱਲ ਪਰਸੋਂ ਦੀ ਕੱਢੀ ਦੀ, ਹੁਣ ਹੈ ਨਹੀਂ।
ਹਾਂ ਆਹ ਦੇਖ ਲਓ ਬਾਈ, ਉਹ ਖੋਲ ਕੇ ਖੜ ਗਿਆ ਉੱਧਰ ਸਾਡਾ ਖਜ਼ਾਨਾ। ਕਿਆ ਦੇ। ਅੱਛਾ ਚਾਚੇ ਨੇ ਪਲਾਸ ਮੰਗਾਇਆ, ਉਹ ਦੇਖਦਾ ਮੁੰਡਾ ਚਾਬੀਆਂ ਦੇਖਦਾ। ਲਓ ਬਾਈ, ਆਹ ਗਰਾਜ ਆ ਪਿੱਛੇ ਜਿੱਥੇ ਸਮਾਨ ਰੱਖੀ ਜਾਂਦੇ ਆ।
ਲੈ ਮਰੇ।
ਚਲੋ ਬਾਈ, ਬਾਕੀ ਚੱਲਦਾ ਕੰਮ ਕਣਾ।